ਕੀ ਤੁਸੀਂ ਵੀ ਹਰ ਰੋਜ਼ ਮਹਿੰਗੀਆਂ ਦਵਾਈਆਂ ਖਰੀਦ ਕੇ ਲੁੱਟੇ ਜਾ ਰਹੇ ਹੋ? ਕੀ ਤੁਹਾਨੂੰ ਪਤਾ ਹੈ ਕਿ ਉਹ ਦਵਾਈ 90% ਤੱਕ ਸਸਤੀ ਵੀ ਮਿਲ ਸਕਦੀ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਸਭ ਤੋਂ ਸਸਤੀ ਦਵਾਈ ਕਿੱਥੋਂ, ਕਿਵੇਂ ਤੇ ਕਿਉਂ ਮਿਲਦੀ ਹੈ। ਅੱਜ ਦੇ ਸਮੇਂ ਦੇ ਵਿੱਚ ਦਵਾਈਆਂ ਦੀਆਂ ਕੀਮਤਾਂ ਇੰਨੀਆਂ ਵੱਧ ਚੁੱਕੀਆਂ ਨੇ ਕਿ ਆਮ ਬੰਦਾ ਬਿਮਾਰ ਹੋਣ ਤੋਂ ਵੀ ਡਰਦਾ ਹੈ। ਹਰ ਰੋਜ਼ ਲੋਕ ਹਜ਼ਾਰਾਂ ਰੁਪਏ ਦੀ ਦਵਾਈਆਂ ਖਰੀਦਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਦਵਾਈ ਉਸੇ ਫਾਰਮੂਲੇ ਨਾਲ ਬਹੁਤ ਸਸਤੇ ਭਾਅ 'ਤੇ ਵੀ ਉਪਲਬਧ ਹੁੰਦੀ ਹੈ। ਸੋ ਵੀਡੀਓ ਦੇ ਵਿੱਚ ਬਣੇ ਰਹੋ, ਚੈਨਲ ਤੇ ਨਵੇਂ ਜੁੜੇ ਹੋ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਇੱਕ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ ਸਭ ਤੋਂ ਸਸਤੀ ਦਵਾਈ ਕਿੱਥੋਂ ਮਿਲਦੀ ਹੈ, Jan Aushadhi Kendra ਕੀ ਹੈ ਤੇ ਇੱਥੇ ਦਵਾਈਆਂ ਕਿੰਨੀਆਂ ਸਸਤੀਆਂ ਹੁੰਦੀਆਂ ਨੇ, ਬ੍ਰਾਂਡਡ ਤੇ ਜੈਨਰਿਕ ਦਵਾਈ ਦੇ ਵਿੱਚ ਅਸਲ ਫਰਕ ਕੀ ਹੈ, ਕੀ ਸਸਤੀ ਦਵਾਈ ਪ੍ਰਭਾਵਸ਼ਾਲੀ ਹੁੰਦੀ ਹੈ ਜਾਂ ਨਹੀਂ, ਡਾਕਟਰ ਦੀ ਪਰਚੀ ਤੇ ਲਿਖੀ ਮਹਿੰਗੀ ਦਵਾਈ ਦਾ ਸਸਤਾ ਵਿਕਲਪ ਕਿਵੇਂ ਮੰਗੀਏ, ਹਰ ਮਹੀਨੇ ਦਵਾਈਆਂ ਤੇ ਖਰਚ ਹੋਣ ਵਾਲੇ ਪੈਸੇ ਕਿਵੇਂ ਬਚਾਏ ਜਾ ਸਕਦੇ ਨੇ। ਬਹੁਤੇ ਲੋਕ ਅਣਜਾਣਤਾ ਕਰਕੇ ਮਹਿੰਗੀਆਂ ਦਵਾਈਆਂ ਖਰੀਦ ਲੈਂਦੇ ਨੇ, ਜਦਕਿ ਸਰਕਾਰ ਵੱਲੋਂ ਚਲਾਏ ਜਾ ਰਹੇ ਕੇਂਦਰਾਂ ਤੇ ਉਹੀ ਦਵਾਈ 50% ਤੋਂ ਲੈ ਕੇ 90% ਤੱਕ ਸਸਤੀ ਮਿਲਦੀ ਹੈ। ਇਹ ਵੀਡੀਓ ਹਰ ਉਸ ਵਿਅਕਤੀ ਲਈ ਬਹੁਤ ਜ਼ਰੂਰੀ ਹੈ ਜੋ ਹਰ ਮਹੀਨੇ ਦਵਾਈਆਂ ਲੈਂਦਾ ਹੈ, ਜੋ ਬਜ਼ੁਰਗ ਮਾਪਿਆਂ ਲਈ ਦਵਾਈ ਖਰੀਦਦਾ ਹੈ, ਜੋ ਘੱਟ ਆਮਦਨ ਦੇ ਵਿੱਚ ਸਿਹਤ ਦੀ ਸੰਭਾਲ ਕਰਨਾ ਚਾਹੁੰਦਾ ਹੈ। ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਅਖੀਰ ਦੇ ਵਿੱਚ ਅਸੀਂ ਦੱਸਾਂਗੇ ਇੱਕ ਐਸਾ ਤਰੀਕਾ ਜਿਸ ਨਾਲ ਤੁਸੀਂ ਹਮੇਸ਼ਾ ਲਈ ਮਹਿੰਗੀਆਂ ਦਵਾਈਆਂ ਤੋਂ ਬਚ ਸਕੋਗੇ। ਮਹਿੰਗੀਆਂ ਦਵਾਈਆਂ ਤੋਂ ਹਮੇਸ਼ਾ ਲਈ ਬਚਣ ਦੇ ਅਸਲੀ ਜਿਹੜੇ 7 ਤਰੀਕੇ ਤੁਹਾਨੂੰ ਦੱਸਣ ਜਾ ਰਹੇ ਹਾਂ। ਨੰਬਰ 1 ਤੇ ਡਾਕਟਰ ਨੂੰ ਸਾਫ਼ ਕਹਿਣਾ ਤੁਸੀਂ ਕਿ generic medicine ਲਿਖਣੀ। ਅਕਸਰ ਡਾਕਟਰ ਬ੍ਰਾਂਡਡ ਦਵਾਈ ਲਿਖਦੇ ਨੇ ਜੋ ਬਹੁਤ ਮਹਿੰਗੀ ਹੁੰਦੀ ਹੈ। ਤੁਸੀਂ ਹੱਕ ਨਾਲ ਕਹਿ ਸਕਦੇ ਹੋ, ਡਾਕਟਰ ਸਾਹਿਬ ਇਹ ਦਵਾਈ ਜੈਨਰਿਕ ਨਾਮ ਨਾਲ ਲਿਖ ਦਿਓ। ਜੈਨਰਿਕ ਦਵਾਈ 'ਚ ਉਹੀ ਫਾਰਮੂਲਾ ਹੁੰਦਾ ਹੈ, ਉਹੀ ਅਸਰ ਹੁੰਦਾ ਹੈ, ਪਰ ਕੀਮਤ ਜਿਹੜੀ ਹੈ 50% ਤੋਂ ਲੈ ਕੇ 90% ਤੱਕ ਘੱਟ ਹੁੰਦੀ ਹੈ। ਨੰਬਰ 2 ਤੇ ਹਮੇਸ਼ਾ Jan Aushadhi Kendra ਤੋਂ ਦਵਾਈ ਲਓ। ਭਾਰਤ ਸਰਕਾਰ ਵੱਲੋਂ ਚਲਾਏ ਜਾਂਦੇ Jan Aushadhi ਕੇਂਦਰਾਂ ਤੇ BP, sugar, heart, thyroid, pain killer, antibiotic ਦਵਾਈਆਂ ਬਹੁਤ ਸਸਤੇ ਭਾਅ 'ਤੇ ਮਿਲਦੀਆਂ ਨੇ। ਉਦਾਹਰਨ ਦੇ ਲਈ ਬ੍ਰਾਂਡਡ ਦਵਾਈ 200 ਰੁਪਏ ਦੀ ਜੇ ਮਿਲਦੀ ਹੈ ਤਾਂ Jan Aushadhi Kendra 'ਤੇ ਉਹੀ ਦਵਾਈ 30 ਤੋਂ ਲੈ ਕੇ 50 ਰੁਪਏ ਤੱਕ ਮਿਲ ਸਕਦੀ ਹੈ। ਨੰਬਰ 3 ਤੇ ਮੈਡੀਕਲ ਸਟੋਰ ਵਾਲੇ ਨੂੰ ਸਵਾਲ ਪੁੱਛੋ, ਡਰੋ ਨਾ। ਦਵਾਈ ਖਰੀਦਦੇ ਸਮੇਂ ਇਹ ਪੁੱਛਣਾ ਤੁਹਾਡਾ ਹੱਕ ਹੈ, ਇਸ ਦਵਾਈ ਦਾ ਸਸਤਾ ਵਿਕਲਪ ਹੈ ਤਾਂ ਦੱਸੋ, ਇਸੇ ਸਾਲਟ ਵਾਲੀ ਹੋਰ ਦਵਾਈ ਦਿਖਾਓ। 90% ਮਾਮਲਿਆਂ ਦੇ ਵਿੱਚ ਉਹ ਤੁਹਾਨੂੰ ਸਸਤਾ ਆਪਸ਼ਨ ਦੱਸ ਸਕਦੇ ਨੇ। ਨੰਬਰ 4 ਤੇ ਦਵਾਈ ਦਾ ਸਾਲਟ ਨੇਮ ਜ਼ਰੂਰ ਚੈੱਕ ਕਰੋ। ਦਵਾਈ ਦੇ ਪਿੱਛੇ ਲਿਖਿਆ ਹੁੰਦਾ ਸਾਲਟ ਜਾਂ ਕੰਪੋਜੀਸ਼ਨ ਪੜ੍ਹੋ। ਜੇ ਸਾਲਟ ਇੱਕੋ ਹੈ ਤਾਂ ਦਵਾਈ ਦਾ ਅਸਰ ਇੱਕੋ, ਕੀਮਤ ਵੱਖਰੀ। ਨੰਬਰ 5 ਤੇ ਆਨਲਾਈਨ ਪ੍ਰਾਈਸ ਕੰਪੇਅਰ ਕਰਨਾ ਸਿੱਖੋ। ਕੋਈ ਵੀ ਦਵਾਈ ਖਰੀਦਣ ਤੋਂ ਪਹਿਲਾਂ 2 ਜਾਂ 3 ਮੈਡੀਕਲ ਸਟੋਰ ਤੋਂ ਟਰਾਈ ਕਰੋ, ਆਨਲਾਈਨ ਐਪ ਤੋਂ ਟਰਾਈ ਕਰੋ, Jan Aushadhi Kendra ਤੋਂ ਵੀ ਟਰਾਈ ਕਰੋ। 5 ਮਿੰਟ ਦੀ ਕੰਪੇਅਰ ਨਾਲ ਤੁਸੀਂ ਸੈਂਕੜੇ ਰੁਪਏ ਬਚਾ ਸਕਦੇ ਹੋ। ਨੰਬਰ 6 ਤੇ ਫਾਲਤੂ ਦਵਾਈਆਂ ਤੋਂ ਬਚਣਾ ਹੈ। ਡਾਕਟਰ ਵੱਲੋਂ ਦਿੱਤੀ ਹਰ ਦਵਾਈ ਲਾਜ਼ਮੀ ਨਹੀਂ ਹੁੰਦੀ। ਮਲਟੀਵਿਟਾਮਿਨ, ਟੋਨਿਕ, ਐਕਸਟਰਾ ਸਪਲੀਮੈਂਟ ਜ਼ਰੂਰ ਪੁੱਛੋ ਕਿ ਇਹ ਦਵਾਈ ਜ਼ਰੂਰੀ ਹੈ ਜਾਂ ਨਹੀਂ।
ਨੰਬਰ 7 ਤੇ ਮਹੀਨਾਵਾਰ ਦਵਾਈ ਇਕੱਠੀ ਖਰੀਦੋ। ਜੇ ਬੀਪੀ, ਸ਼ੂਗਰ ਜਾਂ ਹਾਰਟ ਦੀ ਦਵਾਈ ਲਗਾਤਾਰ ਲੈਂਦੇ ਹੋ ਤਾਂ ਇੱਕ ਮਹੀਨੇ ਦੀ ਇਕੱਠੀ ਦਵਾਈ ਲਓ, ਡਿਸਕਾਊਂਟ ਮਿਲਣ ਦੇ ਮੌਕੇ ਵੱਧਦੇ ਨੇ। ਜੇ ਤੁਸੀਂ 7 ਤਰੀਕੇ ਅਪਣਾ ਲਏ ਤਾਂ ਯਕੀਨ ਕਰੋ, ਤੁਸੀਂ ਕਦੇ ਵੀ ਮਹਿੰਗੀਆਂ ਦਵਾਈਆਂ ਦੇ ਜਾਲ ਦੇ ਵਿੱਚ ਨਹੀਂ ਫਸੋਗੇ। ਇਹ ਵੀਡੀਓ ਆਪਣੇ ਮਾਪਿਆਂ, ਰਿਸ਼ਤੇਦਾਰਾਂ, ਦੋਸਤਾਂ ਨਾਲ ਜ਼ਰੂਰ ਸਾਂਝੀ ਕਰੋ, ਕਿਉਂਕਿ ਇਹ ਜਾਣਕਾਰੀ ਪੈਸਾ ਵੀ ਬਚਾਉਂਦੀ ਹੈ ਤੇ ਜ਼ਿੰਦਗੀ ਵੀ ਬਚਾਉਂਦੀ ਹੈ। ਸੋ ਇਸੇ ਤਰ੍ਹਾਂ ਨਿੱਤ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨਾਲ ਜੁੜੇ ਰਹੋ, ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿਸੇ ਨੂੰ ਵੀ ਜਿਹੜੀ ਇਸ ਦਾ ਲਾਭ ਮਿਲ ਸਕੇ। ਸੋ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।